ਕੀਤੀ ਗਈ ਹੈ। Raja Warring ਨੇ ਕਿਹਾ ਹੈ ਕਿ ਜੋ ਟ੍ਰੇਨਾਂ ਰੋਕਣ ਨਾਲ ਵਪਾਰੀਆਂ ਨੂੰ ਮੁਸ਼ਕਲਾਂ ਹੋ ਰਹੀਆਂ ਨੇ, ਵਪਾਰੀਆਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ। ਵੜਿੰਗ ਨੇ ਕਿਹਾ ਹੈ ਕਿ ਕਿਸਾਨ ਲੀਡਰ ਵਪਾਰੀਆਂ ਨਾਲ ਮੀਟਿੰਗ ਕਰਨ, ਵਪਾਰੀਆਂ ਨੂੰ ਹੁਣ ਚੰਡੀਗੜ੍ਹ ਤੋਂ ਦਿੱਲੀ ਜਾਣਾ ਪੈ ਰਿਹਾ ਹੈ। ਤੇ ਕਾਬਿਲੇ ਗੌਰ ਹੈ ਕਿ ਤੇਰਾਂ ਫਰਵਰੀ ਤੋਂ ਹੀ ਜੋ ਸ਼ੰਭੂ ਬਾਰਡਰ ਹੈ ਉਹ ਵੀ ਕਿਸਾਨਾਂ ਦੇ ਵੱਲੋਂ ਬੰਦ ਕੀਤਾ ਗਿਆ ਹੈ। ਖਨੌਰੀ ਬਾਰਡਰ ਤੇ ਵੀ ਕਿਸਾਨ ਡਟੇ ਹੋਏ ਨੇ ਤੇ ਹਾਲ ਹੀ 'ਚ ਗਿਆਰਾਂ ਦਿਨ ਹੋ ਗਏ ਨੇ ਜਦੋਂ ਕਿ ਕਿਸਾਨਾਂ ਦੇ ਵੱਲੋਂ ਸ਼ੰਭੂ ਰੇਲਵੇ ਟਰੈਕ ਵੀ ਜਾਮ ਕੀਤਾ ਗਿਆ ਹੈ। ਇਸ ਦੇ ਵਿਚਾਲੇ ਵਪਾਰੀਆਂ ਨੂੰ ਕਾਫੀ ਖੱਜਲ ਖੁਆਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਾਫੀ ਜੋ ਨੁਕਸਾਨ ਉਹਨਾਂ ਨੂੰ ਝੱਲਣਾ ਪੈ ਰਿਹਾ। ਹਾਲਾਂਕਿ ਕਿਸਾਨ ਜੋ ਨੇ ਆਪਣੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਹਾਲਾਂਕਿ ਜੋ ਸ਼ੰਭੂ ਰੇਲਵੇ ਟਰੈਕ ਤੇ ਧਰਨਾ ਲਗਾਇਆ ਗਿਆ, ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਤਿੰਨ ਜੋ ਕਿਸਾਨ ਭਰਾ ਨੇ ਜੋ ਗ੍ਰਿਫਤਾਰ ਕੀਤੇ ਗਏ ਸੀਗੇ ਉਹਨਾਂ ਨੂੰ ਰਿਹਾ ਕੀਤਾ ਜਾਏ, ਉਦੋਂ ਤੱਕ ਉਹਨਾਂ ਦਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ। ਤੇ ਹੁਣ Punjab Congress ਪ੍ਰਧਾਨ Raja Warring ਨੇ ਅਪੀਲ ਕੀਤੀ ਹੈ ਕਿਸਾਨ ਲੀਡਰਾਂ ਨੂੰ, ਕਿਸਾਨ ਆਗੂਆਂ ਨੂੰ ਕਿ ਟ੍ਰੇਨਾਂ ਰੋਕਣ ਦੇ ਨਾਲ ਵਪਾਰੀਆਂ ਨੂੰ ਮੁਸ਼ਕਿਲ ਹੋ ਰਹੀ ਹੈ, ਵਪਾਰੀਆਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ।
ਕਰਦਾ ਇਸ ਤਰ੍ਹਾਂ ਬੈਠਣ ਦਾ ਧਰਨਿਆਂ ਤੇ, ਪਰ ਮਜਬੂਰੀ ਜਿਹੜੀ ਹੈ ਉਹ ਉਹਨਾਂ ਨੂੰ ਧਰਨਿਆਂ ਤੇ ਬਿਠਾਈ ਬੈਠੀ ਹੈ ਔਰ ਉਹ ਲੜਾਈ ਲੜ ਰਹੇ ਨੇ ਦੇਸ਼ ਦਾ ਅੰਨਦਾਤਾ। ਅੱਜ ਮੈਂ ਸਮਝਦਾ ਕਿ ਉਹਦੇ ਕੋਲੇ ਹੋਰ ਕੋਈ ਚਾਰਾ ਨਹੀਂ ਹੈ ਬਚ ਜਾਂਦਾ। ਸਰਕਾਰਾਂ ਨੇ ਕੰਨਾਂ ਦੇ ਵਿੱਚ ਰੂੰ ਪਾ ਲਈ ਹੈ, ਅੱਖਾਂ ਬੰਦ ਕਰ ਲਈਆਂ ਔਰ ਜੋ ਹੋ ਰਿਹਾ ਕਿਸਾਨ ਨਾਲ ਉਹ ਸਾਰੀ ਦੁਨੀਆ ਨੇ ਵੇਖਿਆ ਤੇ ਜਾਣਦੀ ਹੈ। ਮੁੱਦਾ ਬੜਾ ਜਾਇਜ਼ ਹੈ, ਲੇਕਿਨ ਕਿਵੇਂ ਇਹਨੂੰ ਇਕੱਠਾ ਰੱਖਿਆ ਜਾਵੇ। ਮੈਂ ਕਿਸਾਨ ਭਰਾਵਾਂ ਨੂੰ ਵੀ, ਖਾਸ ਕਰਕੇ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਹੋਰਾਂ ਨੂੰ ਤੇ ਆਰਗੇਨਾਈਜੇਸ਼ਨ ਦੇ ਜਿਹਨੂੰ ਵੀ ਜਿਹੜੇ ਹੈੱਡਸ ਹੈ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਸਾਨੂੰ ਇਹਨਾਂ ਵਪਾਰੀਆਂ ਦੇ ਨਾਲ ਇੱਕ ਬੈਠ ਕੇ ਮੀਟਿੰਗ ਕਰਨੀ ਚਾਹੀਦੀ ਹੈ। ਮੈਂ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਆਪਦਾ ਡੈਲੀਗੇਸ਼ਨ ਲੈ ਕੇ ਪੰਧੇਰ ਸਾਹਿਬ ਔਰ ਡੱਲੇਵਾਲ ਸਾਹਿਬ ਕੋਲੇ ਜਾਓ ਔਰ ਜਿਹੜੀਆਂ ਤੁਹਾਨੂੰ ਤਕਲੀਫਾਂ ਆ ਰਹੀਆਂ ਉਹਦੇ ਬਾਰੇ ਤੁਸੀਂ ਕਿਸਾਨੀ ਲੀਡਰਾਂ ਨਾਲ ਚਰਚਾ ਕਰੋ ਤਾਂ ਜੋ ਤੁਹਾਨੂੰ ਦਿੱਕਤ ਵੀ ਨਾ ਆਵੇ। ਮੈਨੂੰ ਨਹੀਂ ਲੱਗਦਾ ਕਿਸਾਨ ਵਪਾਰੀ ਨੂੰ ਪਰੇਸ਼ਾਨ ਕਰਨਾ ਚਾਹੁੰਦਾ ਹੈ, ਮੈਨੂੰ ਨਹੀਂ ਲੱਗਦਾ, ਬਟ ਤਰੀਕਾ ਉਹਨਾਂ ਦਾ ਅੰਦੋਲਨ ਦਾ ਬਿਲਕੁਲ ਉਹ ਸਹੀ ਕਾਜ਼ ਵਾਸਤੇ ਲੜਾਈ ਲੜ ਰਹੇ ਆ, ਸਹੀ ਮੁੱਦੇ ਵਾਸਤੇ, ਲੇਕਿਨ ਕਿੱਦਾਂ ਅਸੀਂ ਇਹਨੂੰ ਤਰੀਕਾ ਅਪਣਾਇਆ ਜਾ ਸਕਦਾ ਜਿਹਦੇ ਨਾਲ ਕਿਸੇ ਵਪਾਰੀ ਨੂੰ ਦਿੱਕਤ ਨਾ ਆਵੇ, ਕਿਸੇ ਕੰਮ ਕਰਨ ਵਾਲੇ ਨੂੰ, ਕਾਰੋਬਾਰੀ ਨੂੰ ਦਿੱਕਤ ਨਾ ਆਵੇ, ਤਾਂ ਜੋ ਦੂਜੀਆਂ ਜਿਹੜੀਆਂ ਵਿਰੋਧੀ ਤਾਕਤਾਂ ਉਹ ਇਹਦਾ ਫਾਇਦਾ ਉਠਾਉਣਗੀਆਂ ਕਿ ਦੇਖੋ ਇਹਨਾਂ ਲੋਕਾਂ ਨੇ ਤੁਹਾਡੇ ਵਪਾਰ ਬੰਦ ਕਰਾਤੇ ਹੈ। ਸੋ ਮੈਂ ਸਮਝਦਾ ਕਿ ਐਮੀਕੇਬਲੀ ਬੈਠ ਕੇ ਮੈਂ ਵੀ ਕੋਸ਼ਿਸ਼ ਕਰੂੰਗਾ, I will speak to, ਮੈਂ ਡੱਲੇਵਾਲ ਸਾਹਿਬ ਨਾਲ ਗੱਲ ਕਰੂੰਗਾ, ਕੋਸ਼ਿਸ਼ ਕਰੂੰਗਾ ਪੰਧੇਰ ਸਾਹਿਬ ਨਾਲ ਵੀ ਮੇਰੀ ਗੱਲ ਹੋਵੇ ਔਰ ਮੈਂ ਇਹ ਚਾਹੁੰਦਾ ਕਿ ਵਪਾਰੀ ਭਰਾ ਵੀ ਕੁਝ ਇਕੱਠੇ ਹੋ ਕੇ ਕਿਸਾਨ ਜਥੇਬੰਦੀਆਂ ਨਾਲ ਜਾਂ ਡੱਲੇਵਾਲ ਸਾਹਿਬ ਹੋਰਾਂ ਨਾਲ ਇਹ ਗੱਲ ਕਰਨ ਕਿ ਉਹਨਾਂ ਦੀਆਂ ਤਾਂ ਤਮਾਮ ਸਾਰੀਆਂ ਮੁਸ਼ਕਲਾਂ ਸੋਲਵ ਹੋ ਜਾਣ। ਉਹਨਾਂ ਨੇ ਮੈਨੂੰ ਕਿਹਾ ਸੀ ਤੁਸੀਂ ਸਾਡੇ ਮੁੱਦਾ ਰੱਖਿਓ ਤੇ ਅਸੀਂ ਫਿਰ ਗੱਲ ਕਰਾਂਗੇ, ਅਸੀਂ ਮਿਲਾਂਗੇ। ਸੋ ਮੈਂ ਇਸ ਕਰਕੇ ਮੁੱਦਾ ਰੱਖ ਰਿਹਾ ਕਿ ਮੇਰੀ ਇਹ ਆਵਾਜ਼ ਡੱਲੇਵਾਲ ਸਾਹਿਬ ਤੱਕ ਤੇ ਵਪਾਰੀਆਂ ਤੱਕ ਵੀ ਪਹੁੰਚ ਜਾਏਗੀ। ਕਿਸੇ ਦਾ।
ਅੱਗੇ ਵਧਣ ਤੇ ਗੱਲ ਕਰਾਂਗੇ ਕਿਸਾਨ ਲੀਡਰ ਬਲਬੀਰ ਸਿੰਘ ਰਾਜੇਵਾਲ ਦੀ, ਜਿਨ੍ਹਾਂ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ। ਰਾਜੇਵਾਲ ਨੇ ਕਿਹਾ ਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਮੈਨੂੰ ਕੇਜਰੀਵਾਲ ਨੇ ਸੀਐਮ ਬਣਨ ਦਾ ਆਫਰ ਦਿੱਤਾ ਸੀ। ਸੀਟਾਂ ਨੂੰ ਲੈ ਕੇ ਵੀ ਗੱਲ ਚੱਲ ਰਹੀ ਸੀਗੀ, ਮੈਨੂੰ ਪੰਤਾਲੀ ਸੀਟਾਂ ਵੀ ਆਫਰ ਕੀਤੀਆਂ ਗਈਆਂ ਸਨ। ਰਾਜੇਵਾਲ ਨੇ ਕਿਹਾ ਕਿ ਸਾਥੀ ਜਥੇਬੰਦੀਆਂ ਦੇ ਇਤਰਾਜ਼ ਤੋਂ ਬਾਅਦ ਮੈਂ ਪਿੱਛੇ ਹਟ ਗਿਆ। ਸਭ ਕੁਝ ਫਾਈਨਲ ਹੋ ਗਿਆ ਸੀ, ਪਰ ਕੁਝ ਲੈਫਟ ਵਾਲੀਆਂ ਜਥੇਬੰਦੀਆਂ ਨੇ ਇਤਰਾਜ਼ ਕੀਤਾ। ਕੇਜਰੀਵਾਲ ਮੈਨੂੰ ਇਕੱਲੇ ਨੂੰ ਹੀ ਸੱਦ ਰਹੇ ਸਨ। ਰਾਜੇਵਾਲ ਨੇ ਕਿਹਾ ਕਿ ਜੇ ਮੈਂ ਸਿਆਸਤਦਾਨ ਹੁੰਦਾ ਤਾਂ ਸੀਐਮ ਬਣ ਜਾਂਦਾ, ਪਰ ਮੈਂ ਕਿਸਾਨ ਸਾਥੀਆਂ ਦੇ ਨਾਲ ਚੱਲਿਆ। ਸੰਯੁਕਤ ਸਮਾਜ ਮੋਰਚਾ ਬਣਾਉਣ ਬਾਰੇ ਮੈਨੂੰ ਨਹੀਂ ਪੁੱਛਿਆ ਗਿਆ। ਚੋਣ ਲੜਨ ਦਾ ਫੈਸਲਾ ਮੇਰਾ ਆਪਣਾ ਨਹੀਂ ਸੀ। ਚੋਣ ਲੜਨ ਦਾ ਪਛਤਾਵਾ, ਅੱਗੇ ਕਦੀ ਵੀ ਨਹੀਂ ਲੜਾਂਗਾ ਚੋਣ।
ਚੋਣਾਂ ਲੜੀਆਂ, ਇੱਕ ਵੱਖਰਾ ਤੁਸੀਂ ਆਪਦਾ ਕਿਸਾਨਾਂ ਦੇ ਤੁਹਾਡੇ ਉਮੀਦਵਾਰ ਜਿਹੜੇ ਹੈਗੇ ਮੈਦਾਨ ਦੇ ਵਿੱਚ ਨਿੱਤਰੇ। ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਫਿਰ ਜੇ ਤੁਹਾਨੂੰ ਲੱਗਦਾ ਹੈ ਕਿ ਇੱਕ ਪਾਸੇ ਵਿਰੋਧ ਵੀ ਆਪਾਂ ਕਰ ਰਹੇ ਹਾਂ, ਤਾਂ ਕੀ ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਨਿੱਤਰਨਾ ਠੀਕ ਨਹੀਂ ਸਮਝਿਆ ਕਿ ਜੇ ਚਲੋ ਉਦੋਂ ਨਹੀਂ ਗੱਲ ਬਣੀ, ਤਾਂ ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਬੀਜੇਪੀ ਉਮੀਦਵਾਰਾਂ ਨੂੰ ਹਰਾਉਣ ਦੀ ਸਮਰੱਥਾ ਰੱਖਦੇ ਹੋ, ਤਾਂ ਕੀ ਤੁਸੀਂ ਜਿੱਤਣ ਦੀ ਸਮਰੱਥਾ ਨਹੀਂ ਰੱਖਦੇ ਤੁਹਾਨੂੰ ਲੱਗਦਾ, ਜਾਂ ਤੁਹਾਡਾ ਕੌਨਫੀਡੈਂਸ ਆ ਜਿਹੜਾ ਇੱਥੇ ਤੁਸੀਂ ਗਵਾਤਾ?
ਇਹ ਨਹੀਂ, ਸਵਾਲ ਇਹ ਨਹੀਂ ਹੈ, ਅਸਲੀਅਤ ਲੋਕਾਂ ਨੂੰ ਪਤਾ ਹੀ ਨਹੀਂ। ਜਦੋਂ ਅਸੀਂ ਉੱਥੇ ਬੈਠੇ ਸੀ ਉਦੋਂ ਸਾਡੇ ਵਿੱਚ ਕੇਜਰੀਵਾਲ ਸਾਡੇ ਵਿੱਚ ਕੇਜਰੀਵਾਲ ਆ ਕੇ ਰੋਜ਼ ਕਹਿੰਦਾ ਸੀ ਬਈ ਮੈਂ ਮੇਰੀ ਸਪੋਰਟ ਕਰੋ। ਕੇਜਰੀਵਾਲ ਰੋਜ਼ ਆ ਕੇ ਕਹਿੰਦਾ ਸੀ ਮੇਰੀ ਸਪੋਰਟ ਕਰੋ। ਕੇਜਰੀਵਾਲ ਦੀ ਸਪੋਰਟ ਅਸੀਂ ਕੀਤੀ ਨਹੀਂ। ਉਸ ਵੇਲੇ ਅਸੀਂ ਕਿਹਾ ਲੋਕਾਂ ਨੂੰ ਵੀ ਭਾਈ, ਉਹਨੂੰ ਕੇਜਰੀਵਾਲ ਨੂੰ ਕਿਹਾ ਵੀ ਤੂੰ ਇਲੈਕਸ਼ਨ ਤੇ ਇਲੈਕਸ਼ਨ ਜਦੋਂ ਆਏਗਾ ਉਦੋਂ ਗੱਲ ਕਰੀਂ। ਜਦੋਂ ਅਸੀਂ ਅੰਦੋਲਨ ਜਿੱਤ ਕੇ ਆ ਗਏ, ਫਿਰ ਕੁਝ ਲੋਕਾਂ ਨੇ ਬੈਠ ਕੇ ਗੱਲ ਕੀਤੀ ਵੀ ਚਲੋ ਫੈਸਲਾ ਕਰੀਏ। ਫੈਸਲਾ ਇਹ ਹੋ ਗਿਆ ਕੇਜਰੀਵਾਲ ਨਾਲ ਬੈਠ ਕੇ ਵੀ ਮੈਂ ਚੀਫ ਮਿਨਿਸਟਰ ਹੋਊਂਗਾ, ਸੀਟਾਂ ਦੱਸੋ ਕਿਹੜੀਆਂ ਲੈਣੀਆਂ। ਅਸੀਂ ਇੱਕ ਕਮੇਟੀ ਬਣਾਤੀ, ਉਹ ਕਮੇਟੀ ਹਰਮੀਤ ਸਿੰਘ ਕਾਦੀਆਂ ਸੀ, ਮਨਜੀਤ ਸਿੰਘ ਰਾਏ ਸੀ, ਉਹਨੇ ਪੰਤਾਲੀ ਸੀਟਾਂ ਆਫਰ ਕੀਤੀਆਂ। ਤੇ ਜਦੋਂ ਇਹ ਸਾਰਾ ਕੁਝ ਫਾਈਨਲ ਹੋ ਗਿਆ ਉਸ ਵੇਲੇ ਫਿਰ ਜਿਹੜਾ ਸਾਡੇ ਲੈਫਟ ਵਾਲੇ ਸੀ ਇਹ ਕਹਿੰਦੇ ਯਾਰ ਉਹ ਤਾਂ ਬੜਾ ਬੰਦਾ ਮਾੜਾ ਹੈ, ਉਹਦੇ ਨਾਲ ਇਲੈਕਸ਼ਨ ਨਹੀਂ, ਸਾਂਝ ਨਹੀਂ ਪਾਉਣੀ। ਤਾਂ ਮੈਂ ਪੋਲੀਟੀਸ਼ੀਅਨ ਨਹੀਂ ਸੀ, ਜੇ ਤਾਂ ਮੈਂ ਪੋਲੀਟੀਸ਼ੀਅਨ ਹੁੰਦਾ ਤੇ ਮੈਂ ਤਾਂ ਚੀਫ ਮਿਨਿਸਟਰ ਬਣਨਾ ਸੀ। ਮੈਂ ਉਹਨਾਂ ਦੀ ਗੱਲ ਨਾ ਮੰਨਦਾ। ਮੈਂ ਕਿਹਾ ਨਹੀਂ, ਮੈਂ ਸਾਰੀ ਉਮਰ ਨਹੀਂ ਇਲੈਕਸ਼ਨ ਲੜੀ, ਮੈਂ ਹੁਣ ਵੀ ਤੁਹਾਡੀ ਗੱਲ ਨਹੀਂ ਥੱਲਦਾ ਤੇ ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਇੱਕ ਫੈਸਲਾ ਕਰ ਲਓ, ਫਿਰ ਮੁੜ ਕੇ ਮੈਨੂੰ ਨਾ ਕਿ ਇਲੈਕਸ਼ਨ ਲੜਨ ਨੂੰ, ਮੈਂ ਨਹੀਂ ਫਿਰ ਇਲੈਕਸ਼ਨ ਲੜਨੀ। ਕਹਿੰਦੇ ਠੀਕ ਹੈ। ਮੈਂ ਜਾ ਕੇ ਉਹਨੂੰ ਜਵਾਬ ਦੇ ਆਇਆ। ਉਹ ਮੈਨੂੰ ਕਹਿੰਦਾ ਵੀ ਤੂੰ ਇਕੱਲਾ ਵੀ ਆ ਜਾ ਤਾਂ ਵੀ ਚੀਫ ਮਿਨਿਸਟਰ। ਮੈਂ ਕਿਹਾ ਨਹੀਂ, ਮੈਂ ਆਪਣੇ ਸਾਥੀ ਨਹੀਂ ਛੱਡ ਸਕਦਾ। ਇਲੈਕਸ਼ਨ ਤੋਂ ਮਹੀਨਾ ਫੈਸਲਾ ਹੋ ਗਿਆ ਸੀ, ਹੋਊਗਾ, ਫੈਸਲਾ ਹੋ ਗਿਆ ਸੀ।
ਤੁਹਾਡੇ ਨਾਲ ਕਲੀਅਰ ਕੱਟ ਚੀਫ ਮਿਨਿਸਟਰ ਦੀ ਗੱਲ ਕਿ ਬਲਬੀਰ ਸਿੰਘ ਰਾਜੇਵਾਲ ਚੀਫ ਮਿਨਿਸਟਰ ਪੰਜਾਬ
ਇਹ ਤਾਂ ਦੂਜੀ ਵਾਰੀ ਉਹਨੇ ਕਿਹਾ ਤੂੰ ਇਕੱਲਾ ਵੀ ਆ ਜਾ ਤਾਂ ਵੀ ਤੂੰ ਚੀਫ ਮਿਨਿਸਟਰ। ਫਿਰ ਉਹ ਤੋਂ ਬਾਅਦ ਕੀ ਹੋਇਆ ਵੀ ਇੱਕ ਮਹੀਨਾ ਇਹ ਆਪੋ ਵਿੱਚ ਇਕੱਲੇ ਇਕੱਲੇ ਲੈਫਟ ਵਾਲੇ ਤੇ ਸਾਡੇ ਬਾਕੀ ਸਾਥੀ ਗੱਲਾਂ ਕਰਦੇ ਰਹੇ। ਮੈਨੂੰ ਚੰਡੀਗੜ੍ਹ ਸੱਦਿਆ, ਕਹਿੰਦੇ ਅਸੀਂ ਫੈਸਲਾ ਕਰ ਲਿਆ ਇਲੈਕਸ਼ਨ ਲੜਨੀ। ਮੈਂ ਕਿਹਾ ਦੱਸੋ ਕਿਹਦੀ ਮਦਦ ਕਰਨੀ ਹੈ, ਮੈਂ ਅਨਾਉਂਸ ਕਰ ਦਿੰਦਾ। ਕਹਿੰਦੇ ਨਹੀਂ, ਇਦਾਂ ਨਹੀਂ ਕਰਨਾ, ਇਦਾਂ ਅਨਾਉਂਸ ਨਹੀਂ ਕਰਨਾ, ਤੇਰੀ ਅਗਵਾਈ 'ਚ ਲੜਨੀ ਹੈ। ਮੈਂ ਕਿਹਾ ਮੈਂ ਤਾਂ ਲੜਨੀ ਨਹੀਂ। ਰੌਲਾ ਪਿਆ, ਹੋਏ ਹੋਏ ਹੋਈ, ਉਹ ਦੇਖੋ ਜੀ ਗੁਰੂ ਸਾਹਿਬ ਨੇ ਪੰਜ ਸਿੰਘਾਂ ਨੂੰ ਜਵਾਬ ਨਹੀਂ ਦਿੱਤਾ, ਸਾਨੂੰ ਸਾਰਿਆਂ ਨੂੰ ਜਵਾਬ ਦਿੰਦਾ।
ਹੂੰ ਤੁਹਾਡੇ ਸਾਥੀ ਨਹੀਂ ਮੰਨੇ।
ਮੈਂ ਚੁੱਪ ਕਰ ਗਿਆ। ਮੈਨੂੰ ਮੈਨੂੰ ਪਤਾ ਹੀ ਨਹੀਂ ਸੀ। ਮੇਰੇ ਪਿੱਛੇ ਲਿਆ ਕੇ ਇੱਕ ਫੱਟਾ ਖੜਾ ਕਰਤਾ ਸੰਯੁਕਤ ਸਮਾਜ ਮੋਰਚੇ ਦਾ, ਉਹ ਹਰਮੀਤ ਕਾਦੀ ਉਹਨਾਂ ਨੇ ਖੜਾ, ਟਿਕਟਾਂ ਵੰਡਣ ਲੱਗ ਗਏ। ਇਹਨਾਂ ਨੇ ਟਿਕਟਾਂ ਵੰਡੀਆਂ, ਮੈਂ ਟਿਕਟ ਨਹੀਂ ਵੰਡੀ। ਟਿਕਟਾਂ ਵੰਡਣ ਲੱਗ ਗਏ। ਜਦੋਂ ਲਾਸਟ ਡੇ ਆ ਗਈ ਨਾ ਕਾਗਜ਼ ਵਾਪਸ ਲੈਣ ਦੀ, ਉਹ ਤੇ ਅਗਲੇ ਦਿਨ ਮੇਰੇ ਕੋਲ ਆ ਗਏ, ਜੀ ਹੁਣ ਕਿ ਪੇਪਰ ਵਾਪਸ ਲੈ ਲਓ। ਮੈਂ ਕਿਹਾ ਹੁਣ ਨਹੀਂ ਮੈਂ ਲੈਂਦਾ। ਕਹਿੰਦੇ ਕਿਉਂ? ਮੈਂ ਕਿਹਾ ਜਿਹੜੇ ਇੱਕ ਸੌ ਦੋ ਬੰਦੇ ਮੇਰੇ ਨਾਂ ਤੇ ਖੜੇ ਕੀਤੇ ਆ, ਇਹ ਮੈਨੂੰ ਸਾਰੀ ਉਮਰ ਗਾਲਾਂ ਕੱਢਣਗੇ ਵੀ ਇਹਨੇ ਸਾਨੂੰ ਧੋਖਾ ਦਿੱਤਾ। ਮੈਂ ਸਿੱਖਿਆ ਹੀ ਨਹੀਂ, ਮੈਂ ਨਹੀਂ ਇਹ ਕਰਨਾ। ਉਹ ਕਹਿੰਦੇ ਜੀ ਫਿਰ ਅਸੀਂ ਤੇਰਾ ਵਿਰੋਧ ਕਰਾਂਗੇ। ਮੈਂ ਕਿਹਾ ਮੈਨੂੰ ਵੋਟ ਇੱਕ ਵੀ ਨਾ ਪਵੇ, ਇਹਦੇ ਨਾਲ ਮੈਨੂੰ ਕੋਈ ਮਤਲਬ ਹੀ ਨਹੀਂ।
ਪਰ ਫਿਰ ਖਾਲੀ ਹੱਥ ਕਿਵੇਂ ਰਹਿ ਗਏ? ਤੇ ਇੰਨਾ
ਨਹੀਂ, ਸਾਰਿਆਂ ਨੇ ਵਿਰੋਧ ਕੀਤਾ, ਫਿਰ ਸਾਰੀਆਂ ਜਥੇਬੰਦੀ ਨੇ ਵਿਰੋਧ ਕੀਤਾ। ਫਿਰ ਇਸੇ ਕਰਕੇ ਐਸਕੇਐਮ ਟੁੱਟਿਆ, ਐਸਕੇਐਮ ਟੁੱਟਿਆ, ਮੈਂ ਗਿਆ ਨਹੀਂ। ਫਿਰ ਕਹਿਣ ਲੱਗੇ ਸਾਡਾ
ਤੁਹਾਨੂੰ ਅੱਜ ਪਛਤਾਵਾ ਹੈ ਉਹ ਚੋਣ ਨਹੀਂ ਲੜਨੀ ਚਾਹੀਦੀ ਸੀ, ਜਾਂ ਤੁਹਾਨੂੰ ਲੱਗਦਾ ਕਿ ਸਹੀ ਫੈਸਲਾ ਸੀ?
ਨਹੀਂ, ਫੈਸਲਾ ਉਹਨਾਂ ਦਾ ਸੀ, ਮੇਰਾ ਨਹੀਂ ਸੀ।
ਤੁਹਾਨੂੰ ਅੱਜ ਲੱਗਦਾ ਹੈ ਕਿ ਨਹੀਂ ਸੀ ਲੜਨਾ ਚਾਹੀਦਾ?
ਮੈਂ ਸਾਰੀ ਉਮਰ ਨਹੀਂ ਲੜਿਆ, ਫਿਰ ਉਦੋਂ ਵੀ ਨਹੀਂ ਸੀ ਲੜਨੀ ਚਾਹੀਦੀ। ਮੈਂ ਉਹਨਾਂ ਦੀ ਗੱਲਾਂ 'ਚ ਆ ਗਿਆ।
ਪਛਤਾਵਾ ਕਰਦੇ ਹੋ?
ਪਛਤਾਵਾ ਬਿਲਕੁਲ ਠੀਕ ਹੈ, ਇਹਦੇ 'ਚ ਮੈਨੂੰ ਨਹੀਂ ਸੀ ਲੜਨੀ ਚਾਹੀਦੀ, ਪਰ ਇਹ ਵੀ ਨਹੀਂ, ਹੁਣ ਹੁਣ ਕੋਈ ਪ੍ਰੋਗਰਾਮ।
ਭਵਿੱਖ 'ਚ ਲੜੋਗੇ ਕਦੇ?
ਅਕਾਲੀ ਦਲ ਦੇ ਕੈਂਡੀਡੇਟ ਦੇ ਭਰਾ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ, ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਦਸ ਰਾਜਵਿੰਦਰ ਸਿੰਘ ਦੇ ਛੋਟੇ ਭਰਾ ਲਖਵਿੰਦਰ ਸਿੰਘ ਲੱਕੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਕਰਮਜੀਤ ਅਨਮੋਲ ਨੇ ਇਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ ਹੈ। ਪਾਰਟੀ ਸਵਾਗਤ ਇਹਨਾਂ ਦਾ ਕੀਤਾ ਗਿਆ। ਫਰੀਦਕੋਟ ਤੋਂ ਦੱਸ ਅਕਾਲੀ ਦਲ ਦੇ ਉਮੀਦਵਾਰ ਨੇ ਰਾਜਵਿੰਦਰ ਸਿੰਘ ਤੇ ਮੌਕੇ ਦੀ ਤਸਵੀਰ ਵੀ ਸਾਹਮਣੇ ਆਈ ਹੈ। ਕਰਮਜੀਤ ਅਨਮੋਲ ਦੇ ਵੱਲੋਂ ਇਹਨਾਂ ਦਾ ਪਾਰਟੀ ਸਵਾਗਤ ਕੀਤਾ ਗਿਆ। ਦੱਸ ਅਕਾਲੀ ਦਲ ਦੇ ਵੱਲੋਂ ਫਰੀਦਕੋਟ ਤੋਂ ਉਮੀਦਵਾਰ ਨੇ ਰਾਜਵਿੰਦਰ ਸਿੰਘ, ਜਿਨ੍ਹਾਂ ਦੇ ਭਰਾ ਨੇ ਤੇ ਉਹ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਗਏ।